ਪੰਜਾਬ ਦੇ ਕਿਸਾਨ ਦੇ ਆਖਰਕਾਰ Swaraj ਟਰੈਕਟਰ ਨਾਲ ਇਹੋ ਜਿਹਾ ਕੀ ਜੁੜਿਆ ਵੀ ਉਹ ਹਮੇਸ਼ਾ Swaraj Swaraj ਹੀ ਕਰਦਾ ਰਹਿੰਦਾ? ਮੈਂ ਹੈਰਾਨ ਆ, ਹਰ ਕੋਈ Swaraj ਨੂੰ ਇੰਨੀ ਕੁ ਮਾਨਤਾ ਦਿੰਦਾ, ਹਾਲਾਂਕਿ 2 ਸਪੀਡ ਟਰੈਕਟਰ ਨੇ, 3 ਸਪੀਡ ਵੀ ਹੈਗੇ ਨੇ, ਬਟ ਆਹ ਟਰੈਕਟਰ 2 ਸਪੀਡ ਆ। ਪਰ ਇੰਨੇ ਜਿੰਨਾ ਇਹਦਾ ਮੁੱਲ ਆ, ਇੰਨੇ 'ਚ 3 ਸਪੀਡ ਟਰੈਕਟਰ ਸੋਨਾਲੀਕਾ, ਭਲਾਂ ਦੀ ਕਰਤਾਰ, ਹੋਰ ਟਰੈਕਟਰ ਚੰਗੇ ਆ ਜਾਣਗੇ, ਪਰ ਨਹੀਂ, ਫਿਰ ਵੀ ਕਿਸਾਨ Swaraj ਹੀ ਲੈਂਦਾ। ਆਖਰਕਾਰ ਕਿਉਂ ਤੇ ਕੀ ਕਾਰਨ ਆ? ਤੇ ਆਓ ਜਾਣਦੇ ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੀ। ਤੇ ਦੋਸਤੋ, ਜਿੱਥੋਂ ਤੱਕ ਮੈਂ ਸਰਚ ਕੀਤੀ ਆ ਵੀ Swaraj ਟਰੈਕਟਰ ਕੰਪਨੀ ਦੇ ਵਿੱਚੋਂ ਹਰ 15 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੁੰਦਾ ਦੋਸਤੋ। ਤਾਂ ਦੋਸਤੋ, ਹਰ 20 ਮਿੰਟਾਂ ਦੇ ਵਿੱਚ ਇੱਕ ਟਰੈਕਟਰ ਡੇਲੀ ਵਿਕਦਾ। ਹਰ 20 ਮਿੰਟ ਬਾਅਦ Swaraj ਦਾ ਇੱਕ ਟਰੈਕਟਰ ਡੇਲੀ ਸੇਲ ਹੁੰਦਾ ਦੋਸਤੋ। ਤੁਸੀਂ ਹਿਸਾਬ ਕਿਤਾਬ ਲਾ ਲਓ ਆਪੇ ਹੀ। ਡੇਲੀ ਘੱਟੋ ਘੱਟ ਵੀ ਲਾ ਲਓ ਦੋਸਤੋ ਤੁਸੀਂ 60-70 ਟਰੈਕਟਰ ਇੱਕ ਸ਼ਹਿਰ ਦੀ ਗੱਲ ਕਰੀਏ ਤਾਂ ਵਿਕ ਜਾਂਦੇ ਨੇ ਡੇਲੀ Swaraj ਦੇ 70-80 ਟਰੈਕਟਰ। ਤੇ ਦੂਜੀ ਗੱਲ ਦੋਸਤੋ ਇਹ ਆ ਵੀ ਜੱਟਾਂ ਦੇ ਇਮੋਸ਼ਨ ਜੁੜੇ ਹੋਏ ਆ ਦੋਸਤੋ। ਨਿੱਕੇ ਨਿੱਕੇ ਜਵਾਕ ਕਹਿੰਦੇ ਵੀ ਪਾਪਾ ਲੈਣਾ ਤਾਂ Swaraj ਟਰੈਕਟਰ ਲੈਣਾ, 855 ਲੈਣਾ ਜਾਂ 744 ਲੈਣਾ। ਤੇ ਦੋਸਤੋ, ਸਾਡੇ ਤਾਏ ਦੇ ਮੁੰਡੇ ਨੇ ਲਿਆਂਦਾ ਸੀ ਪਿੱਛੇ ਜਿਹੇ ਟਰੈਕਟਰ, ਤੇ ਦੇਖੋ ਤੁਸੀਂ, ਪਤੰਦਰ ਐਂ ਤੁਰਿਆ ਜਾਂਦਾ ਜਿਵੇਂ ਮਗਰ ਸੁਹਾਗਾ ਹੁੰਦਾ, ਰੂਟਾਵੇਟਰ ਦਾ ਤਾਂ ਉਹਨੂੰ ਪਤਾ ਹੀ ਨਹੀਂ ਲੱਗਦਾ। ਵੇਖੋ ਤੁਸੀਂ, ਮਿੰਟੋ ਮਿੰਟ ਹੀ ਖਿੱਚੀ ਤੁਰਿਆ ਆਉਂਦਾ ਮੀਟਰ ਦੋਸਤੋ। ਤੇ ਦੋਸਤੋ, ਦੂਜੀ ਗੱਲ ਆ ਵੀ ਇਹਦੀ ਰਿਪੇਅਰ ਬਿਲਕੁਲ ਵੀ ਹੈ ਨਹੀਂ। ਤੀਜੀ ਗੱਲ ਆ ਦੋਸਤੋ, ਆਮ ਟਰੈਕਟਰਾਂ ਨਾਲੋਂ ਤੇਲ ਦਾ ਖਰਚਾ ਵੀ ਬਹੁਤ ਘੱਟ। ਤੇ ਚੌਥੀ ਗੱਲ ਆ ਦੋਸਤੋ, ਹਰ ਕੋਈ Swaraj ਨੂੰ Swaraj ਦੇ ਨਾਂ ਨਾਲ ਤੇ Swaraj ਦੇ ਕੰਮ ਤੋਂ ਪਛਾਣਦਾ ਜੀ। ਤੇ ਹਰ ਇੱਕ ਦੇ ਮਨ ਦੇ ਵਿੱਚ ਹਰ ਇੱਕ ਦਾ ਯਾਨੀ ਕਿ ਪਿਆਰ ਸਮਝੋ, ਲਗਾਵ ਸਮਝੋ। ਤੇ ਜਦੋਂ ਕੋਈ ਟਰੈਕਟਰ Swaraj ਲੈ ਕੇ ਘਰੇ ਵਾੜ ਲੈਂਦਾ ਨਾ, ਉਹਨੂੰ ਇੱਕ ਪਰਿਵਾਰਕ ਮੈਂਬਰ ਵਜੋਂ ਰੱਖਦਾ, ਸਾਂਭ ਸਾਂਭ ਕੇ ਰੱਖਦਾ। ਆਹ ਛੋਹਰ ਜਿਹਾ ਉੱਤੇ ਬੈਠਾ ਨਾ, ਜਦੋਂ ਆਉਂਦਾ ਨਾ, ਸਭ ਤੋਂ ਪਹਿਲਾਂ ਟਾਕੀ ਮਾਰਦਾ ਤੇ ਐਂ ਜਚਾ ਕੇ ਰੱਖਦਾ ਡੇਲੀ, ਸਾਫ਼ ਲਿੱਬੜਨ ਨਹੀਂ ਦਿੰਦਾ ਟਰੈਕਟਰ। ਇੱਥੋਂ ਜਦੋਂ ਜਾਊਗਾ ਨਾ, ਐਂ ਧੋ ਕੇ ਸਾਫ਼ ਕਰਕੇ ਰੱਖੂਗਾ। ਤਾਂ ਦੋਸਤੋ, ਤਾਏ ਦਾ ਲੜਕਾ ਆਇਆ ਸੀ ਅੱਜ ਪੱਠੇ ਬੀਜਣ, ਤੇ ਮੈਂ ਆਖਿਆ ਵੀ ਅੱਜ ਤੁਹਾਨੂੰ Swaraj ਦੇ ਦੁਬਾਰਾ ਦਰਸ਼ਨ ਕਰਾ ਦਈਏ। ਠੀਕ ਆ ਨਾ ਦੋਸਤੋ? ਤਾਂ ਦੋਸਤੋ, ਇਹ ਕਹਾਣੀ ਆ ਦੋਸਤੋ, ਦੇਖ ਲਓ ਜੀ, ਆਹ 8.5 ਲੱਖ ਦਾ ਟਰੈਕਟਰ ਆ ਤੇ Swaraj ਦਾ ਅੱਜ ਨਾਂ ਵਿਕਦਾ। ਕੋਈ ਮਸ਼ਹੂਰੀ ਮਸ਼ਾਰੀ ਨਹੀਂ ਇਹ ਕਰਦੇ ਤੇ ਨਾ ਹੀ ਇਹਨਾਂ ਨੇ ਕਦੀ ਐਡ ਊਡ ਕੀਤੀ। ਐਤਕੀਂ ਮੈਂ ਵੇਖਿਆ ਮੇਲੇ 'ਚ, ਕੋਈ ਇਹਨਾਂ ਨੂੰ ਇੰਟਰਸਟ ਨਹੀਂ, ਐਡ ਊਡ ਤਾਂ ਕਰਦੇ ਹੀ ਨਹੀਂ ਨਾ, ਨਾ ਹੀ ਇਹ ਕਿਸੇ ਨੂੰ ਘਰੇ ਆਣ ਕੇ ਕਹਿੰਦੇ, "ਬਾਈ ਜੀ ਸਾਡਾ Swaraj ਖਰੀਦੋ, ਬਾਈ ਜੀ ਸਾਡਾ Swaraj ਖਰੀਦੋ।" ਤੇ ਮੈਨੂੰ ਤਾਂ ਵੈਸੇ ਟਰੈਕਟਰ ਆਵਾਜ਼ ਵੂਜ ਖਣੋਂ ਵੀ ਵੱਖਰੀ ਆ, ਆਵਾਜ਼ Swaraj ਵਰਗੀ ਕਿਸੇ ਨੇ ਨਹੀਂ ਬਣਾਈ ਅੱਜ ਤੱਕ। ਇਹਦੀ ਆਵਾਜ਼ ਨਾ, ਆਵਾਜ਼ ਸੁਣਨ ਨੂੰ ਐਂ ਲੱਗਦਾ ਜਿਵੇਂ ਨਾ ਵੀ ਸਮਝੋ ਸਿਰਾ ਲੱਗ ਜਾਂਦਾ ਬਾਈ ਜੀ। ਬਾਕੀ ਦੋਸਤੋ, ਤੁਸੀਂ ਦੱਸੋ, Swaraj ਤੁਹਾਡੇ ਵਾਸਤੇ ਕਿੰਨੇ ਕੁ ਫਾਇਦੇਮੰਦ ਆ ਤੇ ਕਿਵੇਂ ਲੱਗਦਾ Swaraj ਤੁਹਾਨੂੰ? ਤੇ ਆਉਣ ਵਾਲੇ ਸਮੇਂ 'ਚ Swaraj ਟਰੈਕਟਰ ਬਹੁਤ ਵਿਕਿਆ, ਸੋਨਾਲੀਕਾ ਨਾਲੋਂ ਵੀ ਜ਼ਿਆਦਾ ਵਿਕਿਆ। ਜੇਕਰ ਦੋਸਤੋ ਤੁਹਾਡੇ ਕੋਈ ਵਿਚਾਰ ਆ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਆ ਜੀ। ਰੱਬ ਰਾਖਾ।